ਅੱਜ ਜ਼ਿਲ੍ਹਾ ਕਪੂਰਥਲਾ ਦੇ ਇਤਿਹਾਸਕ ਕਸਬਾ ਕਾਲਾ ਸੰਘਿਆਂ ਵਿਖੇ ਪੈਨਸ਼ਨਰ ਐਸੋਸੀਏਸ਼ਨ ਵਰਕਿੰਗ ਕਮੇਟੀ ਦੇ ਅਹੁਦੇਦਾਰਾਂ ਦੀ ਚੋਣ ਸਰਬਸੰਮਤੀ ਦੇ ਨਾਲ ਕੀਤੀ ਗਈ। ਇਸ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਸਰਕਲ ਕਪੂਰਥਲਾ ਦੇ ਪ੍ਰਧਾਨ ਮੁਹੰਮਦ ਯੂ- ਯੂਸਫ ਅੰਸਾਰੀ ਜੀ, ਸੈਕਟਰੀ ਪਿਆਰਾ ਸਿੰਘ ਚੰਦੀ ਜੀ, ਵਿੱਤ ਸਕੱਤਰ ਸਰਦਾਰ ਸਵਿੰਦਰ ਸਿੰਘ ਬਟਾਰੀ ਸਾਹਿਬ ਅਤੇ ਵਰਕਿੰਗ ਕਮੇਟੀ ਸਰਕਲ ਦੀ ਨਿਗਰਾਨੀ ਹੇਠ ਇਹ ਚੋਣ ਕੀਤੀ ਗਈ, ਜਿਸ ਵਿੱਚ ਸਰਬਸੰਮਤੀ ਦੇ ਨਾਲ ਸਿਟੀ ਡਿਵੀਜ਼ਨ ਦੇ ਪ੍ਰਧਾਨ ਸਰਦਾਰ ਰੇਸ਼ਮ ਸਿੰਘ ਮਾਨ ਜੀ ਨੂੰ ਤੀਸਰੀ ਵਾਰ ਸਰਬਸੰਮਤੀ ਦੇ ਨਾਲ ਚੁਣਿਆ ਗਿਆ ਔਰ ਸੀਨੀਅਰ ਮੀਤ ਪ੍ਰਧਾਨ ਸਰਦਾਰ ਗੱਜਣ ਸਿੰਘ ਜੀ ਔਰ ਮੀਤ ਪ੍ਰਧਾਨ ਚਰਨ ਸ਼ਰਮਾ ਜੀ, ਸਕੱਤਰ ਬਲਦੇਵ ਰਾਜ ਜੀ, ਵਿੱਤ ਸਕੱਤਰ ਰਾਮ ਸ਼ਰਨ ਜੀ, ਪ੍ਰੈਸ ਸਕੱਤਰ ਮੁਖਤਿਆਰ ਸਿੰਘ ਖਿੰਡਾ ਜੀ ਤੋਂ ਇਲਾਵਾ ਜਥੇਬੰਦਕ ਸਕੱਤਰ ਧੀਰ ਸਿੰਘ ਜੀ, ਐਡੀਟਰ ਅਮਰਦੀਪ ਸਿੰਘ ਜੀ ਤੋਂ ਇਲਾਵਾ ਕਾਰਜਕਾਰੀ ਮੈਂਬਰ ਬਲਵਿੰਦਰ ਸਿੰਘ ਜੀ ਕੰਗ ਔਰ ਅਮਰਦੀਪ ਸਿੰਘ ਜੀ ਤ੍ਰਿਖਾ, ਤਰਸੇਮ ਸਿੰਘ ਜੀ, ਡਾਕਟਰ ਉਰਮਲਾ ਸ਼ਰਮਾ ਜੀ ਤੋਂ ਇਲਾਵਾ ਸ਼੍ਰੀਮਤੀ ਪਰਮਜੀਤ ਕੌਰ ਜੀ ਨੂੰ ਸਰਬਸੰਮਤੀ ਦੇ ਨਾਲ ਚੁਣਿਆ ਗਿਆ ਔਰ ਇਹ ਚੋਣ ਜਿਹੜੀ ਆ ਬਾਖੂਬੀ ਜਿਹੜੀ ਆ ਨੇਪਰੇ ਚੜ੍ਹਨ ਦੇ ਵਿੱਚ ਸਫਲ ਰਹੀ।
ਹਰ ਸੰਘਰਸ਼ਾਂ ਸਾਥ ਅਸੀਂ ਆਪਣੇ ਹੱਕਾਂ ਦੀ ਇਸੇ ਤਰ੍ਹਾਂ ਮੈਂ ਮੇਰੇ ਸਾਥੀ ਕੁਝ ਮਿੰਟ ਲਾਉਣਗੇ ਟਾਈਮ।
ਔਰ ਇਸ ਮੌਕੇ ਨਵ ਨਿਯੁਕਤ ਪ੍ਰਧਾਨ ਸ਼੍ਰੀ ਰੇਸ਼ਮ ਸਿੰਘ ਜੀ ਨੇ ਮਾਨ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ।
ਇੱਕ ਮੋਚੀ ਬਸਰੇ ਦੇ ਕੰਨੀਏ ਭੈਣ ਪਈ, ਇੱਕ ਆਸਾ ਜਾਗ ਪਈ, ਝੱਟ ਆਣ ਉਦਾਸੀ ਵਿੱਚ, ਝੱਟ ਹੋਏ ਅੰਦਰ ਹੋ। ਬਾਬੇ ਦੁਖਿਆਲੇ ਨੂੰ ਇਹ ਪੋਤਾ ਕਹਿਣ ਲੱਗਾ ਕਿ ਢਿੱਡ ਉੱਤੇ ਹੱਥ ਧਰ ਕੇ ਭੁੱਖਾਂ ਦੇ ਸਤਾਏ ਨੂੰ, ਵਕਤਾਂ ਦੇ ਮਾਰੇ ਨੂੰ। ਬਾਬਾ ਦੀ ਲਾਦੇ ਦਾ ਤਹਿ ਦਿਆ ਪਛਾਈ। ਬਾਬਾ ਜੀ ਪੋਤਰਾ ਬਾਬੇ ਨੂੰ ਸਮਝਾ ਰਿਹਾ, ਬਾਬਾ ਦੀ ਲਾਦੇ ਦਾ ਤਹਿ ਦਿਆ ਪਛਾਈਏ, ਲਾਦੇ ਦੇ ਮਹਿਲਾਂ ਤੋਂ ਸਭ ਦਾਣੇ ਲੈ ਆਵੋ, ਉੱਥੇ ਕੋਈ ਘਾਟਾ ਨਹੀਂ ਬਾਬੇ ਬਲਵਾਈਏ, ਮੇਰੇ ਨਾਲ ਚਲੋ, ਦਾਣੇ ਲੈ ਆਵਾਂਗੇ, ਦੰਦੋਰੀ ਉਰੇ ਕਰੋ, ਮੈਂ ਫੜ ਕੇ ਤੁਰਦਾ ਹਾਂ, ਇੱਕ ਤਲ ਕੇ ਲੈ ਆਈਏ, ਲਾਜ ਲੱਗ ਕੇ ਖਾਵਾਂਗੇ। ਸੁਣ ਬੁੱਢੇ ਮੋਚੀ ਦੇ ਲੱਗ ਸੀਤੇ ਦੀ।
ਇਹਨਾਂ ਸਾਰੀਆਂ ਗੱਲਾਂ ਨੂੰ ਅਪਣਾਉਣ ਦੀ ਲੋੜ ਆ। ਮੈਂ ਤੁਹਾਡੇ ਨਾਲ ਸਿਰਫ ਪੰਜ ਮਿੰਟ ਲੈਣਾ, ਇੱਕ ਕਵਿਤਾ ਬੋਲਣੀ ਆ।
ਤੁਰਨਾ ਜੀ, ਇੱਧਰ ਮੂੰਹ ਕਰੋ, ਇੱਧਰ ਇੱਧਰ ਲੋਕਾਂ ਵੱਲ ਮੂੰਹ ਕਰੋ, ਇੱਧਰ ਜਰਾ ਤੁਹਾਡੇ ਦਰਸ਼ਨ ਕਰਨਗੇ।
ਕੋਈ ਰੋਕੇ ਕੌਣ ਕਿਸੇ ਦੇ ਭਾਣੇ ਨੂੰ, ਕੋਈ ਰੋਕੇ ਕੌਣ ਕਿਸੇ ਦੇ ਭਾਣੇ ਨੂੰ। ਇੱਕ ਵੇਲਾ ਐਸਾ ਵੀ ਆਇਆ ਇਸ ਧਰਤੀ ਤੇ, ਦਾਤਾ ਵੀ ਸਹਿਕ ਗਿਆ ਇਹ ਨਿੱਕੇ ਦਾਣੇ ਨੂੰ। ਸੁੱਕੀਆਂ ਤੇ ਖਲੋ ਗਈਆਂ ਕਈ ਹੀਲੇ ਮਾਵਾਂ ਦੇ ਲੱਖ ਤਰਲੇ ਕਰਨੇ। ਧੋਖੇ ਤੋਂ ਤੰਗ ਹੋ ਕੇ ਰੋਂਦੇ ਲੈ ਵਿਲਕਣੀਆਂ, ਜਾਂ ਜੀਵਨ ਜੋਗੇ ਵੀ ਲੋਕ ਲੋਕ ਕੇ ਮਰਦੇ। ਪੰਜਾਬ ਦੇ ਰਾਜੇ ਤੋਂ, ਰਣਜੀਤ ਪਟਿਆਲੇ ਤੋਂ ਇੱਕ ਝਾਕੀ ਦਾਤਾ ਦੀ ਤੱਕ ਗਈ ਸਹਾਰੇ ਨਾਲ, ਝੂਠਿਆਂ ਦੀ ਧਰਤੀ ਤੇ ਹਿੱਸਿਆਂ ਦੇ ਸਹਾਰੇ ਨੇ।
ਚਾਨਣਾ ਪਾਇਆ। ਤੇ ਹੁਣ ਮੈਂ ਹੋਰ ਸਾਥੀ ਜੀ ਰੂਪ ਸਿੰਘ ਜੀ, ਤੁਸੀਂ ਬੋਲੋ। ਲక్ష్ਮਣ ਜੀ, ਇਹ ਭਾਜੀ ਅ, ਸਰਜੀਤ ਸਿੰਘ ਸਰਜੀਤ ਸਿੰਘ ਟੁਰਨਾ ਜੀ।
ਪੰਜ ਮਿੰਟ ਲੈਣੇ ਆ।
ਆ ਜਾਓ ਜੀ। ਸਰਜੀਤ ਸਿੰਘ ਟੁਰਨਾ ਜੀ, ਸਰਕਲ ਮੈਂਬਰ ਸਾਹਿਬਾਨ ਤੁਹਾਡੇ ਸਾਹਮਣੇ ਰਿਪੋਰਟ ਬਾਰ ਦੀ ਪੇਸ਼ ਕੀਤਿਆਂ ਬਾਰੇ, ਉਸ ਦੇ ਬਾਰੇ ਵਿਚਾਰ ਦੇਣਗੇ ਸਰਦਾਰ ਸਰਜੀਤ ਖਜ਼ਾਨਚੀ ਜੀ ਤੇ ਪ੍ਰੈਸ ਸੈਕਟਰੀ ਸਾਹਿਬਾਨ ਦੀ ਰਿਪੋਰਟ ਬਾਰੇ ਪੇਸ਼ ਦੱਸਣਗੇ।
ਠੀਕ ਹੈ ਜੀ, ਬਹੁਤ ਮੇਰੇ ਕੋਲ ਸਿਹਤ ਠੀਕ ਨਹੀਂ, ਜੋ ਵੀ ਕੀਤਾ ਬਹੁਤ ਵਧੀਆ ਕੀਤਾ, ਸ਼ਲਾਘਾਯੋਗ ਕਰਮ ਜੋ ਵੀ ਕੀਤਾ ਸੈਕਟਰੀ ਸਾਹਿਬ ਦੇ।
ਇਹ ਹੋਰ ਸਾਥੀ।
ਬਾਕੀ ਮੇਰੀ ਪ੍ਰਧਾਨ ਜੀ, ਇੱਕ ਮਿੰਟ, ਪ੍ਰਧਾਨ ਜੀ, ਇੱਕ ਮੇਰੀ ਬੇਨਤੀ ਹੋਰ ਆ, ਇੱਕੋ ਹੀ ਮਿੰਟ ਲਾਈ, ਇੱਕੋ ਮਿੰਟ ਖੜੋ, ਮੇਰੇ ਕੋਲ ਹੋਣਾ ਨਹੀਂ। ਸਭ ਤੋਂ ਪਹਿਲਾਂ।
ਤੇ ਹਾਂਜੀ ਸਰ, ਅੱਜ ਪੈਨਸ਼ਨ ਐਸੋਸੀਏਸ਼ਨ ਦੇ ਅਹੁਦੇਦਾਰਾਂ ਦੀ ਚੋਣ ਕੀਤੀ ਗਈ, ਕੀ ਕਹਿਣਾ ਚਾਹੋਗੇ?
ਅੱਜ ਸਿਟੀ ਡਿਵੀਜ਼ਨ ਦੀ ਵਰਕਿੰਗ ਕਮੇਟੀ ਦੀ ਚੋਣ ਕੀਤੀ ਗਈ, ਜਿਸ ਦੇ ਵਿੱਚ ਸਰਬ ਸਰਬ ਨਾਲ ਜਿਹੜਾ ਪੈਨਲ ਪੇਸ਼ ਹੋਇਆ, ਉਹਦੇ 'ਚ ਪ੍ਰਧਾਨ ਰੇਸ਼ਮ ਲਾਲ, ਸੀਨੀਅਰ ਮੀਤ ਪ੍ਰਧਾਨ ਗੱਜਣ ਸਿੰਘ ਜੀ, ਮੀਤ ਪ੍ਰਧਾਨ ਜੀ ਚਰਨਜੀਤ ਸ਼ਰਮਾ ਜੀ, ਸਕੱਤਰ ਸਾਹਿਬਾਨ ਬਲਦੇਵ ਰਾਜ ਜੀ, ਸ- ਸਹਾਇਕ ਸਕੱਤਰ ਸਾਹਿਬਾਨ ਅ, ਰਾਮਸਰਨ ਜੀ ਤੇ ਹਾਂਜੀ ਬਾਕੀ ਸਾਰੇ ਸਹਿ ਮੈਂਬਰਾਂ ਦੀ ਜਿਹੜੀ ਗਿਆਰਾਂ ਮੈਂਬਰੀ ਦੀ ਚੋਣ ਕੀਤੀ ਗਈ ਆ, ਜਿਹਦੇ ਚ ਵਰਕਿੰਗ ਵਰਕਿੰਗ ਕਮੇਟੀ ਦੇ ਮੈਂਬਰਾਂ ਨੂੰ ਹੋਰ ਵੀ ਪਾਇਆ ਜਾ ਸਕਦਾ ਆ।
ਬਾਕੀ ਮੈਂਬਰ
ਬਹੁਤਾ ਦੂਰ ਨਾ ਜਾਂਦਾ ਹੋਇਆ, ਅੱਜ ਦੀ ਜਿਹੜੀ ਚੋਣ ਆ, ਚੋਣ ਮਨੋਰਥ ਇੱਥੇ ਪੂਰਾ ਕੀਤਾ ਗਿਆ। ਜੈ ਜਨਤਾ, ਜੈ ਸੰਘਰਸ਼।
ਇਹ ਜਿਹੜੀ ਚੋਣ ਕੀਤੀ ਗਈ ਆ ਜੀ, ਕਿਹਨਾਂ ਨੂੰ ਪ੍ਰਧਾਨ ਬਣਾਇਆ ਗਿਆ, ਨਿਯੁਕਤ ਕੀਤਾ ਗਿਆ ਜੀ?
ਇਹ ਰੇਸ਼ਮ ਲਾਲ ਜੀ, ਤੁਸੀਂ ਬੋਲਦੇ ਬਲਦੇਵ ਜੀ।
ਅੱਛਾ ਜੀ, ਤੇ ਇਹ ਜਿਹੜੀ ਚੋਣ ਆ ਜੀ, ਕਿੰਨੀ ਦੇਰ ਬਾਅਦ ਹੁੰਦੀ ਕੀਤੀ ਜਾਂਦੀ ਹੈ?
ਇਹ ਤਾਂ ਤਿੰਨ ਸਾਲ ਦਾ ਟਾਈਮ ਹੈ ਜੀ।
ਤੇ ਪ- ਜਿਹੜੇ ਪੈਨਸ਼ਨਰ ਮੁਲਾਜ਼ਮ ਆ ਜੀ, ਉਹਨਾਂ ਦੇ ਹੱਕਾਂ ਵਾਸਤੇ ਕੀ ਸੰਘਰਸ਼ ਕਰ ਰਹੀ ਹੈ ਜੀ?
ਇਹ ਆਲਰੇਡੀ ਜੋ ਪਹਿਲਾਂ ਵੀ ਇਹ ਚੱਲਦਾ ਰਿਹਾ, ਆਪਣੇ ਹੱਕਾਂ ਨੂੰ ਬਚਾਉਣ ਵਾਸਤੇ ਸਰਕਾਰਾਂ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ, ਜਦੋਂ ਵੀ ਸਾਨੂੰ ਸੂਬਾ ਕਮੇਟੀ ਵੱਲੋਂ ਕੋਈ ਕਾਲ ਆਉਂਦੀ ਆ ਤੇ ਅਸੀਂ ਉੱਤੇ ਵੱਧ ਚੜ੍ਹ ਕੇ ਫੁੱਲ ਚੜਾਉਂਦੇ ਤੇ ਆਪਣੇ ਮੈਂਬਰਾਂ ਨੂੰ ਜਾਗਰਤ ਕਰਦੇ ਹਾਂ ਕਿ ਆਪਣੇ ਹੱਕ ਤਾਂ ਹੀ ਬਚਣੇ ਆ ਜੇ ਅਸੀਂ ਏਕਤਾ ਦੇ ਰੂਪ ਦੇ ਵਿੱਚ ਇਕੱਠ ਕਰਾਂਗੇ। ਤੇ
ਇਹ ਜਿਹੜੇ ਪੈਨਸ਼ਨ ਐਸੋਸੀਏਸ਼ਨ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਪੈਨਸ਼ਨ ਐਸੋਸੀਏਸ਼ਨ ਦੇ ਸਾਰੇ ਮੈਂਬਰਾਂ ਨੂੰ ਸੰਦੇਸ਼ ਇਹ ਆ ਸਾਡੀ ਵੱਲੋਂ ਵੀ ਆਪਣੇ ਜਿੰਨੇ ਵੀ ਜੇ ਆਪਣੀ ਮੈਂਬਰਸ਼ਿਪ ਆ ਜਿਹੜੀ ਘਰਾਂ 'ਚ ਰਹਿੰਦੀ ਆ, ਉਹ ਵੀ ਇਹਦੇ ਵਿੱਚ ਸ਼ਾਮਲ ਹੋਵੇ ਤੇ ਸਾਡੀ ਜਥੇਬੰਦੀ ਦੀ ਤਾਕਤ ਜਿਹੜੀ ਉਹ ਵਧੇ।
ਇੱਕ ਮੋਚੀ ਬਸਰੇ ਦੇ ਕੰਨੀਏ ਭੈਣ ਪਈ, ਇੱਕ ਆਸਾ ਜਾਗ ਪਈ ਝੱਟ ਆਣ ਉਦਾਸੀ ਵਿੱਚ, ਝੱਟ ਬੂਹੇ ਅੰਦਰ ਹੋ ਬਾਬੇ ਦੁਖਿਆਲੇ ਨੂੰ ਇਹ ਪੋਤਾ ਕਹਿਣ ਲੱਗਾ, ਢਿੱਡ ਢਿੱਡ ਉੱਤੇ ਹੱਥ ਧਰ ਕੇ ਭੁੱਖਾਂ ਦੇ ਸਤਾਏ ਨੂੰ, ਵਕਤਾਂ ਦੇ ਮਾਰੇ ਨੂੰ। ਬਾਬਾ ਦੀ ਲਾਦੇ ਦਾ ਕਹਿ ਦਿਆਂ ਪਛਾਈ।
ਖੁਸ਼ੀਆਂ ਤੇ ਖਲੋ ਗਈਆਂ, ਕਈ ਹੀਲੇ ਮਾਵਾਂ ਦੇ ਲੱਖ ਤਰਲੇ ਕਰਦੀ ਸੀ। ਧੋਖੇ ਤੋਂ ਤੰਗ ਹੋ ਕੇ ਰੋਂਦੇ ਲੈ ਵਿਲਕਣੀਆਂ, ਜਾਂ ਜੀਵਨ ਜੋਗੇ ਵੀ ਲੁਕ ਲੁਕ ਕੇ ਮਰਦੇ ਨੇ। ਪੰਜਾਬ ਦੇ ਰਾਜੇ ਤੋਂ, ਰਣਜੀਤ ਪਟਿਆਲੇ ਤੋਂ ਇਹ ਝਾਕੀ ਦਾਤਾ ਦੀ ਤੱਕ ਗਈ ਸਹਾਰੇ ਨਾਲ। ਝੂਠਿਆਂ ਦੀ ਧਰਤੀ ਤੇ ਹਿੱਸਿਆਂ ਦੇ ਸਹਾਰੇ ਨੇ। ਇਹਨਾਂ ਸਾਰੀਆਂ ਗੱਲਾਂ ਨੂੰ ਅਪਣਾਉਣ ਦੀ ਲੋੜ ਆ। ਮੈਂ ਤੁਹਾਡੇ ਨਾਲ ਸਿਰਫ ਪੰਜ ਮਿੰਟ ਲੈਣਾ, ਇੱਕ ਕਵਿਤਾ ਬੋਲਣੀ ਆ।
ਤੁਰਨਾ ਜੀ, ਇੱਧਰ ਮੂੰਹ ਕਰੋ, ਇੱਧਰ ਇੱਧਰ ਲੋਕਾਂ ਵੱਲ ਮੂੰਹ ਕਰੋ, ਇੱਧਰ ਜਰਾ ਤੁਹਾਡੇ ਦਰਸ਼ਨ ਕਰਨਗੇ।
ਕੋਈ ਰੋਕੇ ਕੌਣ ਕਿਸੇ ਦੇ ਭਾਣੇ ਨੂੰ, ਕੋਈ ਰੋਕੇ ਕੌਣ ਕਿਸੇ ਦੇ ਭਾਣੇ ਨੂੰ। ਇੱਕ ਵੇਲਾ ਐਸਾ ਵੀ ਆਇਆ ਇਸ ਧਰਤੀ ਤੇ, ਦਾਤਾ ਵੀ ਸਹਿਕ ਗਿਆ ਇਹ ਨਿੱਕੇ ਦਾਣੇ ਨੂੰ।
ਚਾਨਣਾ ਪਾਇਆ। ਤੇ ਹੁਣ ਮੈਂ ਹੋਰ ਸਾਥੀ ਜੀ ਰੂਪ ਸਿੰਘ ਜੀ, ਤੁਸੀਂ ਬੋਲੋ। ਲక్ష్ਮਣ ਜੀ, ਇਹ ਭਾਜੀ ਅ, ਸਰਜੀਤ ਸਿੰਘ ਸਰਜੀਤ ਸਿੰਘ ਟੁਰਨਾ ਜੀ
ਪੰਜ ਮਿੰਟ ਲੈਣੇ ਆ।
ਆ ਜਾਓ ਜੀ। ਸਰਜੀਤ ਸਿੰਘ ਟੁਰਨਾ ਜੀ, ਸਰਕਲ ਮੈਂਬਰ ਸਾਹਿਬਾਨ ਤੁਹਾਡੇ ਸਾਹਮਣੇ ਰਿਪੋਰਟ ਦੀ ਪੇਸ਼ ਕੀਤਿਆਂ ਬਾਰੇ ਉਸ ਦੇ ਬਾਰੇ ਵਿਚਾਰ ਦੇਣਗੇ ਸਰਦਾਰ ਸਰਜੀਤ।
ਉਹਨਾਂ ਦਾ ਵਰਕ ਬਹੁਤ ਆ, ਪਰ ਇਹ ਮੇਰੀ ਬੇਨਤੀ ਜਿਹੜੀ ਨੂੰ ਕਮੇਟੀ ਦੀ ਗੱਲ ਕੀਤੀ, ਕਮੇਟੀ ਬਣਾਉਣੀ ਆ, ਉੱਥੇ ਮੈਂ ਕਹਿੰਦਾ ਵੀ ਕਮੇਟੀ ਦਾ ਮੈਂਬਰ ਜਿੰਨਾ ਪਹਿਲਾਂ ਉਹਨੇ ਰੱਖੋ, ਕਿਉਂਕਿ ਆਹ ਵੱਡੀ ਕਮੇਟੀ ਦਾ ਕੰਮ ਨਹੀਂ ਹੁੰਦੇ। ਮੈਂ ਫਿਰ ਤਜਰਬਾ ਮੇਰਾ ਹੈ ਜ਼ਿੰਦਗੀ ਦਾ, ਜਿੰਨੀ ਕਮੇਟੀ ਵੱਡੀ ਬਣਾਓਗੇ ਤੁਹਾਡੇ ਕੰਮ ਨਹੀਂ ਹੁੰਦੇ। ਇਹ ਮੇਰਾ ਮੇਰੇ ਮਨ ਦੇ ਵਿਚਾਰ ਆ ਵੀ ਵੱਡੀ ਕਮੇਟੀ ਨਹੀਂ ਬਣਾਉਣੀ।
ਖਜ਼ਾਨਚੀ ਜੀ ਤੇ ਪ੍ਰੈਸ ਸੈਕਟਰੀ ਸਾਹਿਬਾਨ ਦੀ ਰਿਪੋਰਟ ਬਾਰੇ ਪੇਸ਼ ਦੱਸਣਗੇ।
ਬਹੁਤ ਠੀਕ ਹੈ ਜੀ, ਬਹੁਤ ਮੇਰੇ ਕੋਲ ਸਿਹਤ ਠੀਕ ਨਹੀਂ, ਜੋ ਵੀ ਕੀਤਾ ਬਹੁਤ ਵਧੀਆ ਕੀਤਾ, ਸ਼ਲਾਘਾਯੋਗ ਕਰਮ ਜੋ ਵੀ ਕੀਤਾ ਸੈਕਟਰੀ ਸਾਹਿਬ ਨੇ।
ਇਹ ਹੋਰ ਸਾਥੀ।
ਬਾਕੀ ਮੇਰੀ ਇੱਕ ਪ੍ਰਧਾਨ ਜੀ, ਇੱਕੋ ਮਿੰਟ, ਪ੍ਰਧਾਨ ਜੀ, ਇੱਕ ਮੇਰੀ ਬੇਨਤੀ ਹੋਰ ਆ, ਇੱਕੋ ਮਿੰਟ ਲਾਈ, ਇੱਕੋ ਮਿੰਟ, ਖੜੋ, ਮੇਰੇ ਕੋਲ ਆਉਣਾ ਨਹੀਂ। ਸਭ ਤੋਂ ਪਹਿਲਾਂ।